ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਸੂਦਾ। ਸੂਦਾ ਪਿੰਡ ਦੋਸਤੋ ਬਿਲਕੁਲ ਮਖੂ ਸ਼ਹਿਰ ਦੇ ਨਾਲ ਲੱਗਦਾ ਪਿੰਡ ਆ ਸੂਦਾ। ਰਸੂਲਪੁਰ ਪਿੰਡ ਵੀ ਬਿਲਕੁਲ ਨਾਲ ਲੱਗਦਾ। ਤਹਿਸੀਲ ਇਸ ਪਿੰਡ ਨੂੰ ਜ਼ੀਰਾ, ਜ਼ਿਲ੍ਹਾ ਫਿਰੋਜ਼ਪੁਰ ਲੱਗਦਾ। ਵੀਰ ਮੋਹਰ ਸਿੰਘ ਟੁਰਨਾ ਦੇ ਘਰ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕੰਮ ਤੇ ਨਹੀਂਗਾ ਦੋਸਤੋ ਆਪਾਂ ਕਹਿ ਸਕਦੇ, ਵੈਸੇ ਘਰ ਦੇ ਪਸ਼ੂ ਆ। ਅੱਗੇ ਤੋਂ ਵੀਰਾਂ ਦਾ ਪਿਆ ਵੀ ਆਪਾਂ ਜਿਹੜਾ ਸੇਲ ਪਰਚੇਜ ਦਾ ਕੰਮ ਜਲਦੀ ਸ਼ੁਰੂ ਕਰਾਂਗੇ, ਠੀਕ ਹੈ ਜੀ। ਦੋ ਪਸ਼ੂ ਤੁਹਾਨੂੰ ਦਿਖਾਉਣੇ ਆ, ਦੋਵੇਂ ਵਹਿੜਾਂ ਨੇ। ਇੱਕ ਵਹਿੜ ਬਿਲਕੁਲ ਤਾਜ਼ੀ ਸੂਈ ਸਵਾਈ, ਇੱਕ ਗੱਭਣ ਤਿਆਰ ਆ। ਸਮਾਂ ਕਿੰਨਾ ਹਜੇ ਪਿਆ ਸੂਣ ਦੇ ਵਿੱਚ, ਉਹ ਆਪਾਂ ਵੀਰ ਮੋਹਰ ਸਿੰਘ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਪੂਰੀ ਡਿਟੇਲ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਮਖੂ ਤੋਂ ਦੋਸਤੋ ਜੇਕਰ ਆਪਾਂ ਸੁਲਤਾਨਪੁਰ ਲੋਧੀ ਜਲੰਧਰ ਰੋਡ ਆਉਣੇ ਆ ਤੇ ਮਖੂ ਤੋਂ ਕੋਈ 2 ਕਿਲੋਮੀਟਰ ਦੀ ਦੂਰੀ ਆ ਤੇ ਸੜਕ ਇਸੇ ਰੋਡ ਤੋਂ ਉਤਰਦੀ ਆ ਪਿੰਡ ਸੂਦਾ ਨੂੰ ਵੀ। ਤੇ ਜਿਹੜਾ ਕੋਈ ਵੀਰ ਕੋਟ ਈਸੇ ਖਾਂ ਮੋਗੇ ਵਾਲੀ ਸਾਈਡ ਤੋਂ ਆ ਰਿਹਾ ਤੇ ਤੁਸੀਂ ਰਸੂਲਪੁਰ ਫਾਟਕਾਂ ਤੋਂ ਵੀ ਇਸ ਪਿੰਡ ਵਿਜ਼ਿਟ ਕਰ ਸਕਦੇ ਜੇ। ਅੱਜ ਤਰੀਕ ਦੋਸਤੋ 7 ਮਾਰਚ, ਸਮਾਂ ਕੋਈ ਮਾਰਨਿੰਗ ਦੇ ਸਵੇਰ ਦਾ ਜਿਹੜਾ ਦੋਸਤੋ 9:30 ਵਜੇ ਦਾ। ਇੱਕ ਵਹਿੜ ਤੁਹਾਨੂੰ ਬਿਲਕੁਲ ਤਾਜ਼ੀ ਸੂਈ ਸਵਾਈ ਦਿਖਾਉਣੀ ਆ, ਇੱਕ ਗੱਭਣ ਆ। ਦੋ ਵਹਿੜਾਂ ਦੀ ਡਿਟੇਲ ਆਪਾਂ ਵੀਰ ਮੋਹਰ ਸਿੰਘ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਪੂਰੀ ਜਾਣਕਾਰੀ। ਗੱਲਬਾਤ ਆਪਾਂ ਉਹਨਾਂ ਦੇ ਨਾਲ ਕਰ ਲੈਂਦੇ ਆ। ਆਜੋ ਜੀ। ਸਭ ਤੋਂ ਪਹਿਲਾਂ ਵੀਰ ਮੋਹਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ।
ਅੱਛਾ ਵੀਰ ਮੋਹਰ ਸਿੰਘ ਜੀ, ਜਿੱਦਾਂ ਕਿ ਆਪਾਂ ਦੱਸਿਆ ਵੀ ਕੋਈ ਪਸ਼ੂ ਵਪਾਰ ਦਾ ਹਾਲੇ ਤੱਕ ਕੋਈ ਕੰਮ ਨਹੀਂ ਹੈਗਾ ਆਪਣਾ, ਇਹ ਘਰੋਂ ਹੀ ਸੇਲ ਕਰਦੇ ਪਏ ਆ ਪਸ਼ੂ?
ਹਾਂਜੀ, ਨਹੀਂ ਜੀ। ਹਾਂਜੀ, ਘਰੋਂ ਸੇਲ ਕਰਦੇ ਭਾਜੀ।
ਠੀਕ ਹੈ ਵੀਰ।
ਹਾਂਜੀ
ਤੇ ਜਿੱਦਾਂ ਕਿ ਆਪਾਂ ਦੱਸਿਆ ਵੀ ਇੱਕ ਵਹਿੜ ਆਪਣੇ ਕੋਲ ਸੂਈ ਸਵਾਈ ਆ ਬਿਲਕੁਲ ਤਾਜ਼ੀ ਤੇ ਇੱਕ ਗੱਭਣ ਆ ਜੀ।
ਹਾਂਜੀ ਹਾਂਜੀ
ਠੀਕ ਹੈ ਭਰਾ। ਤੇ ਪਹਿਲਾਂ ਸ਼ੁਰੂਆਤ ਜਿਹੜੀ ਆ ਵੀਰ ਮੋਹਰ ਸਿੰਘ ਜੀ ਆਪਾਂ ਕਰਾਂਗੇ ਜਿਹੜੀ ਸੂਈ ਵਹਿੜ, ਠੀਕ ਹੈ ਜੀ, ਉਹਦੀ ਡਿਟੇਲ ਆਪਣੇ ਭੈਣ ਭਰਾਵਾਂ ਸੱਜਣਾਂ ਨਾਲ ਸਾਂਝੀ ਕਰ ਦਈਏ ਵੀ ਸੂਆ ਕਿੰਨਵਾਂ ਸੂਈ ਆਪਣੇ ਕੋਲੋਂ
ਹਾਂਜੀ, ਸਮਝਦੇ ਕਰਦੇ ਹਾਂ ਜੀ। ਹਾਂਜੀ, ਇਹ ਤੀਜਾ ਸੂਆ ਸੂਈ ਜੀ ਐਤਕੀ ਆਪਣੇ ਕੋਲ। ਮੈਂ ਅੱਗੋਂ ਲਿਆਂਦੀ ਸੀ ਤੇ ਮੈਂ ਖੁਦ ਪਿਛਲੇ ਸੀਜ਼ਨ ਚੋਈ ਏ ਤੇ 20 ਕਿਲੋ 20 ਤੱਕ ਦੁੱਧ ਦਿੱਤਾ ਇਹਨਾਂ, ਤੇ ਐਤਕੀ 20 ਤੱਕ ਦੁੱਧ ਦਿੰਦੀ ਪਈ ਇਸ ਟਾਈਮ ਵੀ।
ਜੀ। ਤੇ
ਆਪਾਂ ਹੁਣ ਦੁਬਾਰਾ ਚ ਸੂਈ ਏ ਤੇ 20 ਪਲੱਸ ਤੱਕ ਵੀ ਜਾਣ ਡਈ, ਦੁੱਧ ਦਿੰਦੀ ਇਸ ਟਾਈਮ।
ਹਾਂਜੀ, ਹੁਣ ਮੌਕੇ ਤੇ ਇੰਨਾ ਹੈਗਾ ਮੌਜੂਦ।
ਹਾਂਜੀ, ਤੇ ਆਪਾਂ 18 ਦੀ ਫੁੱਲ ਗਰੰਟੀ ਦੇਵਾਂਗੇ ਅਗਲੇ ਨੂੰ।
ਠੀਕ ਹੈ ਜੀ। ਹੁਣ ਸੂਬਾ ਤੀਜਾ ਦੱਸਿਆ ਜੀ।
ਹਾਂਜੀ ਹਾਂਜੀ, ਤੀਜਾ ਸੂਆ ਜੀ।
ਦੂਜੇ ਸੂਬੇ ਦੇ ਵਿੱਚ ਤੁਸੀਂ ਦੱਸਿਆ ਵੀ ਕੋਈ 20 ਤੋਂ ਪਲੱਸ ਜਾਂ 20 ਲੀਟਰ ਚੱਲੀ ਆ।
20 ਤੋਂ ਪਲੱਸ ਜਾਂਦੀ ਰਹੀ। ਹਾਂਜੀ ਹਾਂਜੀ, ਐਤਕੀ ਥੋੜੀ ਸੇਵਾ ਨਾ ਹੋਣ ਕਰਕੇ ਬਾਪੂ ਪੂਰਾ ਹੋ ਗਿਆ, ਡਿੱਗ ਪਏ ਸੀ, ਉਹਨਾਂ ਨਾਲ ਸੰਭਾਲਦੇ ਸੰਭੂਲਦੇ ਰਹੇ, ਪਰ ਇਹਨੇ ਸੇਵਾ ਨਹੀਂ ਹੋ ਸਕੀ।
ਠੀਕ ਆ ਵੀਰ। ਅੱਛਾ ਅੱਛਾ ਜੀ। ਥੋੜ੍ਹਾ ਜਿਹਾ ਉਧਰਲੇ ਬੰਨੇ ਧਿਆਨ ਲੱਗਾ ਰਿਹਾ ਨਾ, ਤੇ ਸੇਵਾ 'ਚ ਥੋੜ੍ਹਾ ਬਹੁਤਾ ਕੋਈ ਫਰਕ ਰਹਿ ਗਿਆ।
ਹਾਂਜੀ ਹਾਂਜੀ, ਫਰਕ ਰਹਿ ਗਿਆ ਜੀ।
ਵੈਸੇ ਹੁਣ ਵੀ ਚਲੋ ਕੋਈ 20 ਕਿਲੋ ਚਾਹੇ 18 ਕਿਲੋ ਵੈਸੇ ਪੂਰਾ ਗਰੰਟਡ ਮੰਨ ਕੇ ਲੈ ਜੇ।
ਹਾਂਜੀ ਹਾਂਜੀ, ਗਰੰਟੀ ਫੁੱਲ ਦਿਆਂਗੇ ਜੀ।
ਤੇ ਬਾਕੀ ਚੋਣ ਚਾਣ ਵੀਰ ਮੋਹਰ ਸਿੰਘ ਜੀ ਕਿੱਦਾਂ ਚੌਂ ਥਣਾਂ ਦੀ?
ਬਹੁਤ ਵਧੀਆ ਚੋਣ, ਮੈਂ ਬਿਲਕੁਲ ਪੋਲੀ।
ਠੀਕ ਹੈ ਜੀ।
ਹਾਂਜੀ, ਆਪਣਾ ਦੂਜਾ ਇਹ ਮੇਲ ਆ ਗਿਆ ਜੀ, ਆਪਣਾ ਵੱਛਾ ਜੀ ਆ ਗਿਆ ਮਗਰ।
ਤੇ ਬੱਚਾ ਮਗਰ ਦੇ ਕੀ ਆ? ਬੱਚਾ ਮੇਲ ਕਾਫ ਆ।
ਹਾਂਜੀ,
ਲਓ ਦੋਸਤੋ, ਮੇਲ ਕਾਫ ਆ ਮਗਰ ਬੱਚਾ ਤੇ ਤੀਸਰਾ ਸੂਆ, ਠੀਕ ਹੈ ਜੀ, ਥਰਡ ਲੈਕਟੇਸ਼ਨ ਦੇ ਵਿੱਚ ਇਹ ਵੈੜ ਸੂਈ ਆ। ਅੱਜ ਸੂਈ ਨੂੰ ਵੀ 15 ਕੁ ਦਿਨ ਦਾ ਸਮਾਂ ਹੋ ਗਿਆ। 18 ਕਿਲੋ ਦੋਸਤੋ ਦੁੱਧ ਮੰਨ ਕੇ ਕੋਈ ਤੁਸੀਂ ਵੀਰ ਤਸੱਲੀ ਕਰ ਲਿਓ, ਠੀਕ ਹੈ ਜੀ।
ਅਜੇ ਮੈਲਾ ਮਾਰਦੀ ਪਈ ਹੈ।
ਮੈਲਿਓ ਚੱਲੀ ਆ, ਬਾਕੀ ਤੁਹਾਨੂੰ ਜਿਹੜਾ ਨਾਰਮਲੀ ਆ ਦੇਸੀ ਪੈਣਾ, ਠੀਕ ਹੈ ਜੀ। ਕੋਈ 15 ਕੁ ਦਿਨ ਦਾ ਸਮਾਂ, ਕੋਈ 13ਵੇਂ 14ਵੇਂ ਦਿਨ ਪਸ਼ੂ ਜਿਹੜਾ ਮੈਲਿਓ ਚੱਲ ਪੈਂਦਾ। ਬਾਕੀ ਆ ਤੁਸੀਂ ਵੇਖ ਸਕਦੇ ਜੇ ਮੈਲਿਓ ਤੁਰੀ ਆ ਤੇ ਮਗਰ ਵੱਛਾ, 18 ਕਿਲੋ ਦੁੱਧ। ਬਾਕੀ ਚੋਣ ਚਾਣ ਇੱਕ ਨੰਬਰ ਆ, ਚੌਂ ਥਣਾਂ ਦੀ ਕੋਈ ਵੀਰ ਆਪਣੀ ਤਸੱਲੀ ਕਰਕੇ, ਠੀਕ ਆ ਜੀ। ਤਸੱਲੀ ਆਪਾਂ ਕਹਿੰਦੇ ਵੀ ਹਰ ਵਾਰ ਕਹਿੰਦੇ ਵੀ ਤਸੱਲੀ ਜ਼ਰੂਰ ਕਰ ਲਿਓ, ਠੀਕ ਆ, ਕਿਉਂਕਿ ਪਸ਼ੂ ਤੁਸੀਂ ਘਰੋਂ ਲੈ ਕੇ ਜਾਣਾ, ਆਪਦੀ ਇੱਥੇ ਭਰਾ ਕੇ ਇਸ ਘਰੋਂ ਤਸੱਲੀ ਕਰਕੇ ਲੈ ਜਿਓ।
ਹਾਂ।
ਤੇ ਬਾਕੀ ਵੀਰ ਮੋਹਰ ਸਿੰਘ ਜੀ, ਕੋਈ ਜੂੜ ਵੰਗਾ ਵੁੰਗਾ ਪਾ ਲੈਨੇ ਆਪਾਂ ਇਹਨੂੰ?
ਨਾ ਜੀ ਨਾ, ਬਿਨਾਂ ਝੂਠ ਤੋਂ ਚੋਣੇ ਜੀ।
ਇਸੇ ਤਰ੍ਹਾਂ ਬੱਚਾ ਛੱਡ ਕੇ ਇਸੇ ਤਰ੍ਹਾਂ ਹੀ?
ਹਾਂਜੀ, ਬੱਚਾ ਵੀ ਨਹੀਂ ਛੱਡਦੇ ਜੀ, ਬੱਚਾ ਅੱਗੇ ਬੰਨ੍ਹਦੀ ਦਾ ਉਵੇਂ ਚੋਈਦੀ ਜੀ।
ਅੱਛਾ ਜੀ, ਠੀਕ ਹੈ ਜੀ,
ਹਾਂਜੀ, ਕਿਉਂ ਬੱਚਾ ਤਾਂ ਨਹੀਂ ਛੱਡੀਦਾ, ਬੱਚਾ ਦੰਦ ਮਾਰ ਸਕਦਾ, ਤਾਂ ਦੰਦ ਥਣ ਖਰਾਬ ਹੋ ਜਾਂਦਾ ਜੀ।
ਬਿਲਕੁਲ ਥਣ ਖਰਾਬ ਹੁੰਦੇ ਆ ਜੀ।
ਹਾਂਜੀ, ਤੇ ਬਾਅਦ ਚ ਬੱਚੇ ਨੂੰ ਚੰਘਾਈਦਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਲਿਆਈਏ ਆਪਾਂ ਮਾੜਾ ਖੋਲ ਕੇ ਤੋਰ ਕੇ ਦਿਖਾ ਦਈਏ ਜੀ।
ਠੀਕ ਹੈ ਜੀ।
ਲਓ ਦੋਸਤੋ, ਬਿਨਾਂ ਵੰਗੇ, ਬਿਨਾਂ ਰੱਸੀ, ਬਿਨਾਂ ਨਿਆਣਾ ਪਾਇਆ ਜਿਹੜਾ ਦੋਸਤੋ ਚਵਾਈ ਹੁੰਦੀ ਹੈ ਇਸ ਵੈੜ ਦੀ। 18 ਕਿੱਲੋ ਦੁੱਧ ਆ ਕਰਮਾਂ ਵਾਲੀ ਦੇ ਥੱਲੇ।
ਇੱਧਰ ਆ।
ਬਾਕੀ ਪੂਰੀ ਡਿਟੇਲ ਤੁਹਾਨੂੰ ਮਿਲ ਹੀ ਚੁੱਕੀ ਆ। 15 ਕੁ ਦਿਨਾਂ ਦੀ ਸੂਈ ਆ। ਪਿਛਲੇ ਸੂਬੇ ਦੂਜੇ ਸੂਬੇ ਦੀ ਗੱਲ ਕਰ ਲਈਏ ਤੇ 20 ਤੋਂ ਪਲੱਸ ਚੱਲੀ ਆ। ਬਾਕੀ ਤੁਹਾਨੂੰ ਇੱਕ ਵਾਰੀ ਖੋਲ ਕੇ ਆਪਾਂ ਤੋਰ ਕੇ ਦਿਖਾ ਦਿੰਦੇ ਆ। ਜਰਸੀ ਕ੍ਰੋਸ ਅੰਗ ਦੇ ਵਿੱਚ ਆ, ਵਜਨ ਵੱਟਾ ਪੂਰਾ ਵੈੜ ਦਾ, ਕੱਦ ਵੀ ਸੋਹਣਾ ਜਿੱਦਾਂ ਆਪਾਂ ਨਾਰਮਲ ਇੱਕ ਪੰਜਾਬ ਵਾਲੀ ਜਰਸੀ ਵੇਖਦੇ ਆ। ਬਾਕੀ ਅਡਰ ਦੀ ਕੁਆਲਿਟੀ ਚੰਗੀ ਹੈ। ਤੇ ਵੀਰ ਜੀ, ਚਵਾਈ ਸੁਬਾਹ ਕਿੰਨੇ ਕੁ ਵਜੇ ਕਰੀ ਇਹਦੀ?
ਸਵੇਰੇ ਆਪਾਂ 5:30 ਕੀਤੀ ਜੀ।
5:30 ਵਜੇ।
ਹਾਂਜੀ,
ਲਿਓ ਜੀ, 5:30 ਵਜੇ ਦੋਸਤੋ ਮਾਰਨਿੰਗ ਚਵਾਈ ਹੋਈ ਆ। ਹੁਣ ਕੋਈ 9:30 ਵਜੇ ਦਾ ਸਮਾਂ। ਬਾਕੀ ਥਣ ਥੁਣ ਦੀ ਕੁਆਲਿਟੀ ਇੱਕ ਵਾਰੀ ਤੁਸੀਂ ਆ ਵੇਖ ਕੇ ਚੈੱਕ ਕਰ ਲਓ। ਮੁੱਠੀ ਥਣ ਆ, ਹੱਥੀਂ ਚਵਾਈ ਵਾਲਾ, ਤੇ ਜਰਸੀ ਬਰੀਡ ਦੇ ਵਿੱਚ ਆ, ਠੀਕ ਆ ਜੀ। ਜ਼ਿਆਦਾਤਰ ਜਿਹੜਾ ਦੋਸਤੋ ਪਰਸੈਂਟੇਜ ਆ ਉਹ ਜਰਸੀ ਬਰੀਡ ਦੀ ਆ। ਬਾਕੀ ਫੇਸ ਕੁਆਲਿਟੀ 4.5 ਜੀ, ਠੀਕ ਹੈ, ਚੰਗੀ ਖਾਸੀ ਫੈਟ ਵੀ।
4:30 ਤੱਕ ਫੈਟ ਆ ਰਹੀ ਜੀ ਉਹਦੀ। ਹਾਂਜੀ,
ਚਲੋ
ਹਾਂ
ਆ ਲਓ ਜੀ, ਠੀਕ ਹੈ ਜੀ। ਸੋ ਵਖਾਲਾ ਵਖੂਲਾ ਕਾਫੀ ਵਧੀਆ। ਬਾਕੀ ਹਜੇ ਦੋਸਤੋ ਮਾਰਨਿੰਗ ਕੋਈ 5:30 ਵਜੇ ਦੀ ਚਵਾਈ ਹੋਈ ਹੈ ਇਹਦੀ। ਤੇ ਬਾਕੀ ਚਵਾਈ ਤੋਂ ਬਾਅਦ ਹੁਣ ਜਿਹੜਾ ਸਮਾਂ ਕੋਈ 4 ਕੁ ਘੰਟੇ, 4.5 ਘੰਟੇ ਤੋਂ ਉੱਪਰ ਜਾ ਰਿਹਾ, ਉਹ ਸਮਾਂ ਹੈਗਾ, ਠੀਕ ਹੈ। ਹਾਂ
ਹਾਂਜੀ, ਬਹੁਤ ਵਧੀਆ, ਨਾਲ ਮਿੱਠੀ ਹੈ ਬਿਲਕੁਲ, ਕੋਈ ਮਾਰ ਨਾ ਕੋਈ ਲੱਤ ਮਾਰੇ ਨਾ ਕੁਛ ਜੀ, ਬਿਲਕੁਲ ਜੀ।
ਠੀਕ ਹੈ ਜੀ।
ਹਾਂਜੀ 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 ਹਾਂਜੀ।
ਆ ਤੁਸੀਂ ਦੱਸ ਹੀ ਦਿੱਤਾ ਵੀਰ ਮੋਹਰ ਸਿੰਘ ਜੀ ਵੀ ਬਿਨਾਂ ਵੰਗੇ ਤੋਂ ਚਵਾਈ ਹੁੰਦੀ ਇਹਦੀ। ਹਾਂ ਲਿਆਓ ਜੀ, ਮੋੜ ਦਈਏ।
ਹੋਵੇ ਕੁੜੇ ਵੱਛੇ ਕਰਕੇ ਕਰਦੀ ਬੋਲਾ।
ਆ ਬਿਲਕੁਲ ਜੀ, ਬਿਲਕੁਲ। ਲਓ ਦੋਸਤੋ, ਵੈਸੇ ਵੈੜ ਪੂਰੀ ਸੀਲ ਸਲਾਗਾ, ਜਿੱਦਾਂ ਕਿ ਵੀਰ ਨੇ ਦੱਸਿਆ ਵੀ ਬਿਨਾਂ ਵੰਗੇ ਤੋਂ ਚਵਾਈ ਹੁੰਦੀ ਆ ਤੇ ਕੋਈ ਲੱਤ ਛੱਡ ਮਾਰਨ ਦੀ ਕੋਈ ਜਿਹੜਾ ਸਵਾਲ ਨਹੀਂ ਪੈਦਾ ਹੁੰਦਾ, ਪਰ ਫਿਰ ਵੀ ਕੋਈ ਵੀਰ ਆਪਣੀ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ, ਠੀਕ ਆ।
ਉਧਰੋਂ ਹੋ ਜਾ ਉਧਰੋਂ।
ਲਓ ਜੀ, ਸੋ ਥਣ ਦੀ ਕੁਆਲਿਟੀ ਬਹੁਤ ਵਧੀਆ, ਹੱਥੀਂ ਚਵਾਈ ਵਾਲਾ ਥਣ ਆ ਦੋਸਤੋ। ਕਿਸੇ ਲੇਡੀਜ਼ ਨੇ ਚਵਾਈ ਕਰਨੀ ਆ ਜਾਂ ਕਿਸੇ ਭਰਾ ਨੇ ਚਵਾਈ ਕਰਨੀ ਆ, ਚਾਹੇ ਬੱਚਾ ਵੀ ਇਹੋ ਜਿਹੇ ਵੈੜ ਥੱਲੇ ਬਹਿ ਕੇ ਚਵਾਈ ਕਰ ਸਕਦਾ। ਅੱਛਾ ਵੀਰ ਮੋਹਰ ਸਿੰਘ ਜੀ, ਮੁੱਲ ਕੀ ਕਰਦੇ ਇਹਦਾ?
ਇਹਦਾ ਮੁੱਲ ਜੀ ਆਪਾਂ ਇਸ ਟਾਈਮ 65,000 ਕਰਦੇ ਹਾਂ ਜੀ, ਤੇ ਪਰ ਆਪਾਂ 60 ਦੇ ਵਿੱਚ ਦੇ ਦਾਂਗੇ।
60 ਦੇ ਵਿੱਚ।
ਹਾਂਜੀ ਹਾਂਜੀ ਹਾਂਜੀ, ਹੋ ਜਾਊਗਾ ਜੀ।
ਡਿਮਾਂਡ 65 ਆ, 60 ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, 60,000 ਲਾਸਟ ਲੈਣ ਦੇ ਨਾਲ 60,000 ਦੇ ਵਿੱਚੋਂ ਵੀ ਛੋਟ ਚੱਪਾ ਹੋ ਜਾਊਗਾ ਜਿਹੜਾ ਕੋਈ ਵੀਰ ਘਰੇ ਆਉਂਦਾ ਖਰੀਦਦਾਰ। ਬਾਕੀ ਵਹਿੜ ਚੰਗੀ ਆ, ਸਾਫ ਸੁਥਰੀ ਆ, ਥਣ ਭਾਂਡੇ ਦੀ ਪੂਰੀ ਖਬਰਦਾਰ ਕਰਮਾਂ ਵਾਲੀ।
ਹਾਂਜੀ, ਸ਼ਾਮ ਨੂੰ ਇਹਨਾਂ ਬਿਲਕੁਲ ਆ ਭਾਂਡਾ ਭਰ ਲੈਣਾ ਜੀ ਫੁੱਲ ਸ਼ਾਮ ਤੱਕ ਬਿਲਕੁਲ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ
ਵੈਸੇ ਤੁਸੀਂ ਦੱਸ ਹੀ ਦਿੱਤਾ ਵੀ ਹੁਣ ਚਵਾਈ ਹੈ ਤੇ 4 ਘੰਟੇ ਦਾ ਸਮਾਂ ਹੋ ਗਿਆ ਚਵਾਈ ਹੋਈ ਨੂੰ।
ਹਾਂਜੀ ਹਾਂਜੀ
ਅੱਛਾ ਵੀਰ ਮੋਹਰ ਸਿੰਘ ਜੀ, ਜਿਹੜੀ ਸੈਕਿੰਡ ਨੰਬਰ ਤੇ ਆਹ ਵਹਿੜ ਆਪਣੇ ਕੋਲ ਕ੍ਰੋਸ ਆ ਗਈ, ਸਾਹੀਵਾਲ ਕ੍ਰੋਸ ਅੰਕ ਦੇ ਵਿੱਚ, ਤੇ ਇਹਦੀ ਡਿਟੇਲ ਕਰੀਏ ਸਾਂਝੀ, ਇਹ ਕਿੰਨਵਾਂ ਸੂਆ ਅੱਗੇ ਸੁੰਦੀ ਆ?
ਹਾਂਜੀ। ਇਸ ਟਾਈਮ ਜੀ ਦੂਜਾ ਸੂਆ ਸੂਣਾ ਜੀ, ਪਿਛਲੇ ਸਾਲ ਇਹਨੇ ਦਿੱਤਾ ਸੀ ਆਪਣਾ 15 ਤੋਂ ਪਲੱਸ ਦੁੱਧ ਦਿੱਤਾ ਜੀ।
ਠੀਕ ਹੈ ਜੀ, 15 ਤੋਂ ਪਲੱਸ ਪਿਛਲੇ ਸੂਬੇ ਹੈ।
ਹਾਂਜੀ ਹਾਂਜੀ ਹਾਂਜੀ, ਦੂਜੇ ਸੂਏ ਸੂਣਾ ਗਾ ਜੀ, ਤੇ ਬਸ ਕੋਈ ਹਫ਼ਤਾ ਖੰਡ ਲਵੇਗੀ, ਪੁੜਿਆ ਭੰਨਣ ਲੱਗ ਪਈ ਜੀ।
ਠੀਕ ਹੈ ਜੀ, ਹੁਣ ਦੂਜਾ ਸੂਬਾ। ਹਾਂ ਬਿਲਕੁਲ ਬਿਲਕੁਲ।
ਹਾਂਜੀ
ਸੋ ਪੁੜੇ ਪੜੇ ਦੋਸਤੋ ਭੰਨੇ ਸ਼ੁਰੂ ਕੀਤੇ ਆ, ਬਾਕੀ ਹਜੇ ਵੀ ਕੋਈ 5-4 ਦਿਨ ਕੱਢ ਜੂ ਕਰਮ ਵਾਲੀ। ਢਿੱਲਾਂ ਢੁੱਲਾਂ ਹਜੇ ਵੀ ਬਹੁਤ ਆ, ਬਾਕੀ ਲਾਏ ਬਣਾਏ ਜਿੰਨਾ ਪਈ ਆ ਕਰਮ ਵਾਲੀ, ਕਾਫੀ ਸੋਹਣਾ ਲੇਵਾ ਹੁਣ ਬਣਾ ਕੇ ਤਿਆਰ ਕੀਤਾ। ਤੇ ਬਾਕੀ ਆ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ ਆਪਾਂ ਸਾਰੇ ਪਾਸਿਓ। ਆਹ ਲਓ ਜੀ, ਬਾਕੀ ਤਿੱਪਣ ਵਧੀਆ ਵੀਰ ਜੀ, ਤਸੱਲੀ ਆਪਣੀ।
ਹਾਂਜੀ ਹਾਂਜੀ, ਬਿਲਕੁਲ ਤਿੱਪਣ ਜੀ।
ਠੀਕ ਹੈ ਜੀ,
ਹਾਂਜੀ
ਠੀਕ ਹੈ ਜੀ। ਲਿਆਓ ਵੀਰ, ਇਹ ਵੀ ਖੋਲ ਕੇ ਤੋਰ ਦਈਏ। ਲਓ ਦੋਸਤੋ, ਇਹ ਗੱਭਣ ਵੈੜ ਆ, ਤਿਆਰੀ ਤੇ ਤੁਸੀਂ ਸਮਝੋ ਵੀ 5-4 ਦਿਨ ਜੇਕਰ ਸਮਾਂ ਲੈ ਜੇ ਤੇ ਬਹੁਤ ਵਧੀਆ ਗੱਲ ਆ, ਕਿਉਂਕਿ ਜਿੰਨੀ ਤਿਆਰੀ ਕਰਨੀ ਚਾਹੀਦੀ ਹੈ ਵੈੜ ਨੂੰ ਓਨੀ ਮੁਕੰਮਲ ਕਰ ਲੂਗੀ। ਵੈਸੇ ਪੂਰਾ ਤਸੱਲੀ।
ਹਾਂਜੀ, ਉਹਨਾਂ ਚਿਰ ਨੂੰ ਦੋ ਚੌਂ ਪੰਜਾਂ ਦਿਨਾਂ ਦੇ ਵਿੱਚ ਇਹ ਬਿਲਕੁਲ ਭਰ ਜਾਏਗੀ।
ਹਾਂ ਅੱਛਾ ਅੱਛਾ, ਦੁੱਧ ਵੈਸੇ ਚਵਾ ਦੂ 15 ਕੁ ਲੀਟਰ ਦੇ ਲਗਭਗ
ਹਾਂਜੀ ਹਾਂਜੀ, 15 ਪਲੱਸ ਹੀ ਸ਼ਾਇਦ ਜਾਵੇ।
ਨਾ।
ਹਾਂਜੀ, ਜਿੱਡਾ ਬਹਾਨਾ ਨਾ ਸ਼ਾਇਦ।
ਲਓ ਜੀ, ਬਿਲਕੁਲ ਜੀ ਬਿਲਕੁਲ।
ਹਾਂਜੀ,
ਲਓ ਜੀ, ਵੈਸੇ ਪਲੀ ਗੁਲੀ ਪੂਰੀ ਆ ਦੋਸਤੋ ਜਿੰਨੀ ਵੀ ਆ, ਹਾਈਟ ਬੇਸ਼ੱਕ ਮੀਡੀਅਮ ਆ ਪਰ ਹੈ ਗੋਲ ਆ, ਨਿੱਗਰ ਆ ਜਿੰਨੀ ਵੀ ਆ। ਆਰਡਰ ਉਡਰ ਵੀ ਬਿਲਕੁਲ ਤੁਹਾਡੇ ਸਾਹਮਣੇ ਆ, ਕਰੋ ਚੈੱਕ। ਆ ਇੱਕ ਵਾਰੀ ਲੰਮਾ ਤੋਰ ਲਿਆਈਏ ਵੀਰ ਮੋਹਰ ਸਿੰਘ ਜੀ ਅੱਗੋਂ।
ਲਓ।
ਠੀਕ ਹੈ ਜੀ। ਲਓ ਜੀ, ਸੋ ਦੋਸਤੋ ਵੈੜ ਇਹ ਵੀ ਚੰਗੀ ਆ, ਬਾਕੀ ਨਰਕ ਪਰਖ ਆਪਣੀ ਟਿੱਪ ਕੇ ਕੋਈ ਵੀਰ ਤਸੱਲੀ ਕਰ ਲਈ ਚੌਂ ਥਣਾਂ ਦੀ, ਤੇ ਚਾਰ ਥਾਣਾ ਕਰਮ ਵਾਲੀ ਦੇ।
ਕੋਈ ਐਕਸਟਰਾ ਜਿਹੜੀ ਨਜਾਇਜ਼ ਜੀ ਫੋਟ ਛਾਂ ਕੋਈ ਤੁਹਾਨੂੰ ਇੰਨੀ ਨਜ਼ਰ ਨਹੀਂ ਆਊਗੀ। ਤੇ ਠੀਕ ਹੈ ਵੀਰ ਮੋਹਰ ਸਿੰਘ ਜੀ, ਕੀ ਡਿਮਾਂਡ ਕਰਦੇ ਆ ਇਸ ਵੈੜ ਦੀ ਆਪਾਂ ਸੈਕਿੰਡ ਨੰਬਰ ਵਾਲੀ ਦੀ?
ਇਹਦੇ ਜੀ ਆਪਾਂ 60 ਕਰਦੇ ਹਾਂ ਜੀ।
60,000 ਕਰਦੇ ਆ ਜੀ।
ਹਾਂਜੀ।
ਤੇ ਲੈਣ ਦੇਣ ਵਾਲੀ ਜਿਹੜੀ ਹਾਂ ਨਾ ਕਿੱਥੋਂ ਕੁ ਤੱਕ ਹੋਊਗੀ?
ਹਾਂਜੀ, 58 ਦੇ ਵਿੱਚ ਵਿੱਚ ਦੇ ਦਿਆਂਗੇ ਜੀ।
58 ਚ।
ਹਾਂਜੀ।
ਹੋਰ ਕਰ ਦਈਏ ਫਿਰ ਮਾਨਤਾਨ।
ਹਾਂਜੀ, ਕੋਈ ਹਜ਼ਾਰ ਛੱਡ ਦਿਆਂਗੇ ਜੀ।
ਅੱਛਾ ਜੀ, 56 ਦੀ ਹੋ ਜੂਗੀ ਹਾਂ ਨਾ ਜਿਹੜੀ।
ਹਾਂਜੀ। ਹਾਂਜੀ, ਹੋ ਜਾਏਗੀ, ਕੋਈ ਗੱਲ ਨਹੀਂ, ਹੋ ਜਾਏਗੀ।
ਲਓ ਜੀ, 56,000 ਦੀ ਵੀ ਦੋਸਤੋ ਤੁਹਾਨੂੰ ਇਹ ਵੈੜ ਮਿਲ ਜੂਗੀ। ਬਾਕੀ ਤੁਸੀਂ ਵੈੜ ਪ੍ਰੋਪਰ ਦੇਖ ਲਈ ਆ, ਪਸੰਦ ਆਊਗੀ, ਸੋਹਣੇ ਆਰਡਰ ਦੇ ਵਿੱਚ ਆ। ਆਪਦੀ ਵੀਰ ਕੋਈ ਚੌਂ ਥਣਾਂ ਦੀ ਭਰਾ ਕੇ ਤਸੱਲੀ ਕਰ ਸਕਦਾ ਹੁਣ ਤਿੱਪ ਕੇ ਮੌਕੇ ਤੇ। ਚੰਗੀ ਆ ਦੋਸਤੋ, ਪਸੰਦ ਆਊਗੀ। ਬਾਕੀ ਤਿੱਪਣ ਵੀਰ ਉਹਨਾਂ ਦੀ ਆਪਣੀ ਤਸੱਲੀ ਆ। ਬਾਕੀ ਅੱਗੋਂ ਕੋਈ ਵੀਰ ਪੈਸੇ ਖਰਚ ਕਰਨੇ, ਆਪਣੀ ਤਸੱਲੀ ਤੁਸੀਂ ਤਿੱਪ ਕੇ ਤਸੱਲੀ ਕਰ ਸਕਦੇ ਜੇ। ਤਾਂ ਵੀਰ ਮੋਹਰ ਸਿੰਘ ਜੀ, ਮੁੱਲ ਆਪਣਾ ਤੁਸੀਂ ਦੱਸਤਾ, ਬਾਕੀ ਇੱਕ ਵਾਰੀ ਕੰਟੈਕਟ ਨੰਬਰ ਜ਼ਰੂਰ ਦੱਸ ਦਈਏ।
ਹਾਂਜੀ, ਆਪਣੇ 95309 37238 ਜੀ।
ਹਾਂਜੀ ਹਾਂਜੀ
76309 ਔਰ 76961 37238 ਜੀ।
ਹਾਂਜੀ, ਠੀਕ ਹੈ ਵੀਰ।
ਹਾਂਜੀ।
ਲਓ ਦੋਸਤੋ, ਇਹ ਦੋ ਪਸ਼ੂ ਸੀ ਅੱਜ ਵੀਰ ਮੋਹਰ ਸਿੰਘ ਉਹਨਾਂ ਦੇ ਕੋਲ, ਤੇ ਪਿੰਡ ਸੂਦਾ ਤੁਸੀਂ ਵਿਜ਼ਿਟ ਕਰਨੀ ਆ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਮਖੂ ਦੇ ਬਿਲਕੁਲ ਨਜ਼ਦੀਕ ਆ ਪਿੰਡ, ਲੋਕੇਸ਼ਨ ਲਾ ਕੇ ਆ ਸਕਦੇ ਜੇ ਤੁਸੀਂ। ਵੈਸੇ ਕੰਟੈਕਟ ਨੰਬਰ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਰਹਿਣਗੇ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।